ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ,
ਜੈ ਭੀਮ, ਜੈ ਭਾਰਤ। ਠੰਡੀ ਠੰਡੀ ਜੀ ਹੋਈ ਹੈ ਨਾ, ਕਿਉਂ ਠੰਡੀ ਕਿਉਂ ਹੋਈ? ਮੈਂ ਤੁਹਾਨੂੰ ਦੱਸਦਾ ਜੈ ਭੀਮ, ਠੀਕ ਹੈ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਹੋਇਆ। ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਤੁਰੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਸਾਹਿਬ ਸਾਹਿਬ ਸੀ ਨਾ ਜਿਹੜੇ, ਉਹਨਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ। ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ ਜਿਨ੍ਹਾਂ ਦਿਨਾਂ 'ਚ ਸਾਨੂੰ ਪੜ੍ਹਨ ਨਹੀਂ ਦਿੰਦੇ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਵੋਟ ਨਹੀਂ ਪਾਉਣ ਦਿੰਦੇ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਮਕਾਨ ਬਣਾਉਣ ਲਈ ਜਗ੍ਹਾ ਰਜਿਸਟਰੀ ਨਹੀਂ ਹੋ ਸਕਦੀ ਸੀ, ਅਸੀਂ ਆਪਦੀ ਪ੍ਰੋਪਰਟੀ ਨਹੀਂ ਬਣਾ ਸਕਦੇ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਸ਼ੂਦਰ ਸ਼ੂਦਰ ਕਹਿ ਕੇ ਮਗਰ ਛਾਪਾ ਟੰਗਿਆ ਹੁੰਦਾ ਸੀ, ਕਿਉਂਕਿ ਇਹਨਾਂ ਦੀ ਪੈੜ ਮਿਟ ਜਾਵੇ, ਪੈੜ ਤੇ ਪੈੜ ਰੱਖੀ ਜਾਵੇਗੀ ਸਾਡੀ ਤੇ ਅਸੀਂ ਪਿੱਟੀ ਜਾਵਾਂਗੇ। ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ, ਬੜੇ ਔਖੇ ਹੋ ਕੇ ਪੜ੍ਹੇ, ਪੱਚੀ ਸਾਲ ਸੰਘਰਸ਼ ਕਰਦੇ ਰਹੇ। ਤਾਂ ਉਹਨਾਂ ਨੇ ਪੜ੍ਹ ਕੇ ਸੰਘਰਸ਼ ਕਰਕੇ ਆਹ ਜਿਹੜਾ ਨੋਟਾਂ ਤੇ ਗਾਂਧੀ ਆਉਂਦਾ, ਇਹਦੇ ਨਾਲ ਸੰਘਰਸ਼ ਕਰਕੇ ਹਰ ਆਪਣੀ ਹੱਕ ਜਿੱਤਦੇ ਰਹੇ, ਜੰਗ ਜਿੱਤਦੇ। ਪਰ ਇੱਕ ਦਿਨ ਇਹੋ ਜਿਹੇ ਸੰਘਰਸ਼ ਨੇ ਰੰਗ ਲਿਆਂਦਾ ਕਿ ਉਹ ਕਾਨੂੰਨ ਮੰਤਰੀ ਬਣੇ ਸੀ। ਕਾਨੂੰਨ ਮੰਤਰੀ ਬਣੇ ਜਦੋਂ, ਤਾਂ ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਦੋ ਵੋਟਾਂ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ ਸੀ। ਗਾਂਧੀ ਫਿਰ ਟੁੱਟੀ ਜਿਹੀ ਮੰਜੀ ਤੇ ਬਹਿ ਗਿਆ ਮਰਨ ਵਰਤ ਰੱਖ ਕੇ ਵੀ ਇਹਨਾਂ ਦੀ ਜਨਸੰਖਿਆ ਵੀ ਵੱਡੀ ਆ, ਵੋਟ ਵੀ ਡਬਲ ਹੋ ਗਈ, ਸਾਡਾ ਤਾਂ ਰਾਜ ਭਾਗ ਹੀ ਨਹੀਂ ਆਉਣਾ। ਫਿਰ ਇੱਕ ਨਾਲ ਇੱਕ ਵੋਟ ਮਿਲੀ। ਫਿਰ ਅਸੀਂ ਪੜ੍ਹਨਾ ਦੇ ਹੱਕਦਾਰ ਹੋਏ ਉਹਨਾਂ ਦੇ ਸੰਵਿਧਾਨ ਮੁਤਾਬਕ। ਫਿਰ ਅਸੀਂ ਵੋਟ ਪਾਉਣ ਦੇ ਅਧਿਕਾਰ ਹੋਏ। ਇਸ ਤੋਂ ਇਲਾਵਾ ਸਭ ਤੋਂ ਵੱਡਾ ਔਰਤ ਨੂੰ ਯੋਗਦਾਨ ਮਿਲਿਆ ਸੀ ਹੱਕ। ਉਸ ਤੋਂ ਪਹਿਲਾਂ ਕੋਈ ਔਰਤ ਵਿਆਹ ਕੇ ਆ ਜਾਂਦੀ ਸੀ, ਜਦੋਂ ਮਰਜ਼ੀ ਬੰਦਾ ਭਜਾ ਦਿੰਦਾ ਸੀ, ਜਦੋਂ ਮਰਜ਼ੀ ਖਿੱਚ ਕੇ ਲਿਆਉਂਦਾ ਸੀ, ਜਿਹੜੀ ਮਰਜ਼ੀ ਔਰਤ ਨੂੰ। ਪਰ ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਆਪਣੇ ਘਰ 'ਚ ਆ ਗਈ, ਉਹ ਘਰ ਦੀ ਬਰਾਬਰ ਦੀ ਮਾਲਕ ਆ, ਉਹਦਾ ਹੱਕ ਆ ਘਰ 'ਚ, ਪੜ੍ਹਨ 'ਚ ਹੱਕ ਆ, ਨੌਕਰੀਆਂ 'ਚ ਹੱਕ ਆ, ਰਾਜਨੀਤਿਕ ਵੋਟਾਂ 'ਚ ਖੜ੍ਹਨ ਦਾ ਹੱਕ ਆ। ਉਹਨਾਂ ਦੀ ਬਦੌਲਤ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਸੀ। ਉਹਨਾਂ ਦਾ ਮਿਸ਼ਨ ਲੈ ਕੇ ਚੱਲੇ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਸਾਹਿਬ ਦਾ। ਉੱਨੀ ਸੌ ਬਵੰਜਾ ਦਾ ਜਿਹੜਾ ਸੰਵਿਧਾਨ ਲਿਖਿਆ, ਉਹਦੇ 'ਚ ਲਿਖਿਆ ਸੀ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਉੱਨੀ ਸੌ ਬਵੰਜਾ ਤੋਂ ਦੋ ਹਜ਼ਾਰ ਪੰਜ ਤੱਕ ਸੋਧ ਹੋਈ ਉਸ ਕਾਨੂੰਨ ਦੀ। ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਇੱਕ ਕਾਨੂੰਨ ਬਣ ਗਿਆ ਸੀ। ਪੂਰੇ ਭਾਰਤ 'ਚ ਰੋਜ਼ਗਾਰ ਗਰੰਟੀ ਕਾਨੂੰਨ ਬਣ ਗਿਆ ਸੀ। ਹਰ ਘਰ ਹਰ ਸਾਲ ਹਰ ਇੱਕ ਘਰ ਦੇ ਵਿੱਚੋਂ ਹਰ ਸਾਲ 'ਚ ਸੌ ਦਿਨ ਦਾ ਕੰਮ ਗਰੰਟੀ ਨਾਲ ਦਿੱਤਾ ਜਾਊਗਾ। ਤੁਹਾਡੇ ਕਾਰਟਾਂ ਦੇ ਉੱਪਰ ਲਿਖਿਆ ਹੋਇਆ ਹੈ।
ਸੌ ਦਿਨ ਦੇ ਘਰ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪਹਿਲੀਆਂ ਦਿਹਾੜੀ ਦੇ ਰੇਟ ਦੇ ਹਿਸਾਬ ਤੇ ਬਣਦਾ ਸੀਗਾ ਹਰ ਸਾਲ ਤੇ ਹਰ ਘਰ ਦੇ ਵਿੱਚ। ਤੁਸੀਂ ਪੱਚੀ ਤੋਂ ਤੀਹ ਨੂੰ ਗੁਣਾ ਕਰੋ ਉੱਨੀ ਸਾਲਾਂ ਦਾ, ਤਾਂ ਤੁਹਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਬਣਦਾ ਹੈ। ਲਾ ਲਓ ਜੋੜ ਬਈ। ਜੇਕਰ ਸਰਕਾਰਾਂ ਸਹੀ ਤਰੀਕੇ ਨਾਲ ਇਹ ਕਾਨੂੰਨ ਲਾਗੂ ਕਰਦੀਆਂ ਤੇ ਤੁਹਾਡੇ ਹਰ ਘਰ 'ਚ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਮਿਲਣਾ ਉੱਨੀਆਂ ਸਾਲਾਂ। ਇਸ ਲਈ ਸਰਕਾਰਾਂ ਨੇ ਅਜੇ ਤੱਕ ਕੰਮ ਨਹੀਂ ਚਲਾਇਆ। ਅੱਜ ਵੀ ਜਿਹੜਾ ਸਾਡਾ ਕੰਮ ਚੱਲਦਾ, ਜਥੇਬੰਦੀਆਂ ਨੇ ਧਰਨਾ ਲਾ ਲਾ ਕੇ, ਰੌਲਾ ਪਾ ਪਾ ਕੇ ਕੰਮ ਲਿਆ, ਲੜ ਲੜ ਕੇ ਕੰਮ ਲਿਆ। ਤਾਂ ਪੱਚੀ ਤੋਂ ਲੈ ਕੇ ਨਾ ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਕੰਮ ਚੱਲਦਾ ਪਿਆ, ਅਜੇ ਸੱਠ ਤੋਂ ਲੈ ਕੇ ਪੈਂਹਠ ਪਰਸੈਂਟ ਕੰਮ ਨਹੀਂ ਚੱਲਦਾ ਪਿਆ। ਇਸ ਲਈ ਸਾਨੂੰ ਤੁਹਾਡੇ ਵਿੱਚ ਆ ਕੇ ਤੁਹਾਨੂੰ ਜਾਣਕਾਰੀ ਦੇਣੀ, ਤੁਹਾਨੂੰ ਹੱਕਾਂ ਪ੍ਰਤੀ ਦੱਸਣਾ ਔਰ ਕੰਮ ਕਿੱਥੋਂ ਚੱਲਿਆ, ਕਿਵੇਂ ਆਇਆ ਹੈ ਨਾ, ਤੇ ਤਾਂ ਅਸੀਂ ਤੁਹਾਡੇ ਵਿੱਚ ਆ ਕੇ ਮੀਟਿੰਗਾਂ ਕਰਦੇ ਹਾਂ। ਇਸ ਵਾਸਤੇ ਬੇਨਤੀ ਆ ਕਿ ਆਪਣੇ ਹੱਕ ਜਿਹੜੇ ਹੈਗੇ ਆ ਉਹ ਚੁੱਪ ਕਰਕੇ ਨਹੀਂ ਮਿਲਦੇ, ਲੈਣੇ ਪੈਂਦੇ। ਮੈਂ ਬੇਨਤੀ ਕਰੂੰਗਾ ਕਿ ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲੇ ਟਿੱਬੇ ਤੋਂ ਤੇ ਨਾਲ ਸਾਡੇ ਮੇਟ, ਕੀ ਨਾਂ ਪੁੱਤ? ਸਵਰਨਾ ਰਾਣੀ, ਔਰ ਪਿੰਡ ਕਿਹੜਾ? ਲੱਖਾ ਹਾਜੀ, ਇਹ ਵੀ ਸ਼ਾਮਲ ਨੇ। ਪਰ ਸਵਰਨਾ, ਬਾਪੂ ਜੀ ਆ ਜਾਓ ਇੱਧਰ, ਇਸ ਪਾਸੇ ਆ ਜਾਓ।
ਮੈਂ ਉੱਚਾ ਬੋਲਣਾ।
ਹਾਂ, ਸਵਰਨਾ ਰਾਣੀ ਸਾਡੀ ਇਹੋ ਜਿਹੀ ਕੁੜੀ ਇਮਾਨਦਾਰ ਆ, ਜਦੋਂ ਤੱਕ ਕੰਮ ਨਹੀਂ ਚੱਲਦਾ ਉਦੋਂ ਸਾਡੇ ਪ੍ਰਧਾਨ ਨੂੰ ਫੋਨ ਲਾਉਂਦੀ, ਚਾਹੇ ਕਦੀ ਕਦੀ ਮੈਨੂੰ ਵੀ ਲਾ ਲੈਂਦੀ। ਜਦੋਂ ਕੰਮ ਨਿਕਲ ਜਾਵੇ ਤਾਂ ਫੇਰ ਕਹਿੰਦੀ ਕਿ ਮੇਰੇ ਫੋਨ 'ਚ ਰੀਚਾਰਜ ਨਹੀਂ ਹੈ। ਹਾਂ ਬਈ, ਇਵੇਂ ਗੱਲ ਸਵਰਨਾ? ਹਾਂ ਬਈ ਭਾਈ, ਤੁਸੀਂ ਮੇਰੇ ਨਾਲ ਥੋੜ੍ਹਾ ਜਿਹਾ ਰੂਬਰੂ ਗੱਲ ਕਰੋ। ਤੁਹਾਡੇ ਸਾਰਿਆਂ ਦੇ ਘਰਾਂ 'ਚ ਰੀਚਾਰਜ ਮੁੱਕ ਗਿਆ ਸੀ ਕਿ ਚੱਲਦਾ ਕਿਸੇ ਦਾ? ਸਹੁਰਿਆਂ ਦਾ ਮੁੱਕ ਗਿਆ?
ਚੱਲਦੇ ਚੱਲਦੇ।
ਚੱਲਦੇ ਆ। ਤਾਂ ਫਿਰ ਸਵਰਨਾ ਰਾਣੀ ਨੇ ਕਿਸੇ ਨੂੰ ਕਿਹਾ ਕਿ ਭਾਈ ਮੈਂ ਪ੍ਰਧਾਨ ਨੂੰ ਫੋਨ ਕਰਨਾ ਹੈ, ਮਸਟਰੋਲ ਨਿਕਲਿਆ, ਚਾਹੇ ਘਰੇ ਜਾ ਕੇ ਤੇ ਕੰਮ ਤੇ, ਆਖਿਆ ਕਿਸੇ ਨੂੰ?
ਹੁਣ ਮੰਗਿਆ ਤਾਂ ਦੇ ਹੀ ਦੇਈਏ।
ਤੇ ਫਿਰ ਮੈਂ ਲਾਇਆ ਨਹੀਂ ਫੋਨ। ਐਵੇਂ ਨਹੀਂ ਹੋਣਾ ਜੀ, ਐ ਨੂੰ ਧਿਆਨ ਕਰੋ। ਤੁਹਾਡਾ ਉੱਨੀ ਦੋ ਹਜ਼ਾਰ ਪੰਜ ਦਾ ਕਾਨੂੰਨ ਜੀ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਹੋ ਗਿਆ, ਛੇਆਂ ਮਹੀਨਿਆਂ ਤੱਕ ਬਾਅਦ ਦੋ ਹਜ਼ਾਰ ਪੱਚੀ ਚੱਲ ਜਾਣਾ, ਵੀਹ ਸਾਲ ਹੋ ਗਏ, ਹੋ ਗਏ ਨਾ? ਵੀਹਾਂ ਸਾਲਾਂ ਦੇ ਵਿੱਚ ਤੁਹਾਡੀ ਨਰੇਗਾ ਵੀ ਹੈਗੀ ਸੀ, ਤੁਹਾਡੇ ਪਿੰਡਾਂ 'ਚ ਸਰਪੰਚ ਵੀ ਹੈਗੇ ਸੀ, ਤੁਹਾਡੇ ਐਮ ਐਲ ਏ ਵੀ ਹੈਗੇ ਸੀ, ਹੈ ਨਾ? ਤੇ ਤੁਸੀਂ ਵੀ ਉਸ ਪਿੰਡ 'ਚ ਹੈਗੇ ਸੀ, ਸਵਰਨਾ ਵੀ ਉਸ ਪਿੰਡ 'ਚ ਹੈਗੀ ਸੀ। ਸਵਰਨਾ ਨੇ ਕੰਮ ਕਿਹਦੇ ਥਰੂ ਚਲਾਇਆ?
ਹਾਂ, ਕਿਵੇਂ ਤੁਸੀਂ ਚਾਹ ਸਵਰਨਾ ਦੇ ਘਰੇ ਜਾ ਕੇ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਤੁਸੀਂ ਮੇਰੀ ਗੱਲ ਨੂੰ ਸਮਝਿਆ ਸਮਝਿਆ ਤੇ ਸਵਰਨਾ ਦਾ ਸਾਥ ਦਿੱਤਾ ਸਾਥ ਦਿੱਤਾ। ਮੈਂ ਤੇ ਸਵਰਨਾ ਤੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ ਮਿਹਨਤ ਕੀਤੀ, ਤੁਹਾਡਾ ਕੰਮ ਮਿਲਿਆ। ਤੇ ਹੁਣ ਕੰਮ ਲੈ ਕੇ ਪ੍ਰਧਾਨ ਨੂੰ ਭੁੱਲ ਜਾਣਾ ਸੀਗਾ ਵੀ ਭੁੱਲ ਜਾਈਏ? ਚਲੋ ਨਹੀਂ, ਲੱਤ ਮਾਰੋ ਮੈਨੂੰ, ਮੋਟਰਸਾਈਕਲ ਖੜਾ ਰਹੂਗਾ, ਮੈਂ ਆਪਦੇ ਘਰੇ ਪਹੁੰਚ ਜਾਊਂਗਾ। ਖਿੱਚ ਕੇ ਲੱਤ ਮਾਰੋ। ਹੈਂ?
ਆਂਦੇ ਨਹੀਂ।
ਨਹੀਂ, ਉਹ ਨਹੀਂ, ਮੇਰੀ ਭੈਣ ਬਣ ਕੇ ਮਾਰ ਦੇ। ਨਹੀਂ ਮਾਰਨੀ ਤਾਂ ਲੱਤ ਨਾਲੋਂ ਘੱਟ ਵੀ ਕੀ ਕੀਤਾ? ਸਾਨੂੰ ਪਤਾ ਲੱਗਾ ਵੇਖ ਵੂਖ ਕੇ, ਅਸੀਂ ਪੁੱਛਿਆ, ਸਵਰਨਾ ਤੇਰਾ ਕੰਮ ਚੱਲਦਾ ਹੈ? ਐਵੇਂ ਨਹੀਂ ਹੈ। ਵੇਖੋ ਮੇਰੀ ਗੱਲ ਸੁਣੋ, ਬੱਚੇ ਦਾ ਪਤਾ ਲੱਗਦਾ ਕੰਮਾਂ ਹੈ ਨਾ, ਬੱਚੇ ਦਾ ਕੰਮ ਪਤਾ ਲੱਗਦਾ ਇਮਾਨਦਾਰੀ ਤੋਂ।
ਹਾਂ, ਕੀਤਾ ਤੇ ਕਰੋ ਨਾ।
ਉਹ ਬੱਚਾ ਸਕੂਲ 'ਚ ਵੀ ਪਾਸ ਹੁੰਦਾ ਜਿਹੜਾ ਆਪਣੇ ਗੁਰੂ ਨੂੰ ਯਾਦ ਰੱਖਦਾ, ਟੀਚਰ ਨੂੰ ਯਾਦ ਰੱਖਦਾ, ਉਹਦਾ ਕੰਮ ਦਿੱਤਾ ਹੋਇਆ ਪੂਰਾ ਕਰਕੇ ਲਿਆਉਂਦਾ ਹੈ ਨਾ। ਅਸੀਂ ਤਾਂ ਉਮੀਦ ਹੋਰ ਰੱਖੀ ਬੈਠੇ ਹਾਂ ਵੀ ਜਿਵੇਂ ਜਿਵੇਂ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਸਾਡੀਆਂ ਟੀਮਾਂ ਵੱਡੀਆਂ ਹੋਣਗੀਆਂ, ਸਾਡੇ ਲੋਕ ਜ਼ਿਆਦਾ ਗਿਣਤੀ 'ਚ ਇਕੱਠੇ ਹੋਣਗੇ। ਇਕੱਠੇ ਹੋਣਗੇ ਤਾਂ ਫਿਰ ਸਾਡਾ ਰਾਸ਼ਨ, ਸ਼ਗਨ ਸਕੀਮ, ਪੈਨਸ਼ਨ, ਮਕਾਨ, ਮਰਲੇ, ਦਵਾਈਆਂ, ਮੈਡੀਕਲ ਸਹੂਲਤਾਂ, ਤੁਹਾਡੇ ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਤੁਹਾਡੇ ਬੱਚੇ ਪੜ੍ਹੇ ਲਿਖੇ, ਉਹਨਾਂ ਨੂੰ ਸਰਕਾਰ ਨੌਕਰੀ ਨਹੀਂ ਦੇ ਰਹੀ। ਇਹ ਚੀਜ਼ਾਂ ਆਪਣੇ ਇੱਕ ਇਕੱਠ ਦੇ ਜ਼ੋਰ ਨਾਲ ਲੈ ਸਕਦੇ ਹਾਂ। ਲੈ ਸਕਦੇ ਕਿ ਨਹੀਂ ਲੈ ਸਕਦੇ? ਤਾਂ ਫਿਰ ਐਵੇਂ ਇਕੱਠ ਕਿਵੇਂ ਬਣੇਗਾ? ਹਾਂ ਬਈ, ਹੁਣ ਮੈਂ ਇਹ ਗੱਲਾਂ ਸਾਫ਼ ਕਰਦਾ ਤੇ
ਕਾਠ ਸਾਰੇ ਬਣਾਨੀ ਰਲ ਮਿਲ ਤੇ ਹੋਰ ਕੀ।
ਐਵੇਂ ਬਣ ਜਾਊਗਾ? ਜਦੋਂ ਕੰਮ ਨਿਕਲ ਗਿਆ ਉਦੋਂ ਚੋਰੀ ਹੋ ਗਈ, ਐਵੇਂ ਬਣ ਜਾਊ? ਹਾਂ ਬਈ, ਚਲੋ ਮੈਂ ਹੁਣ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਧਾਨ ਨੂੰ, ਇਹ ਇਹ ਵੀ ਨੂੰ ਇਹਨੂੰ ਵੀ ਲੜਨਾ ਚਾਹੀਦਾ ਨਾ, ਮੈਂ ਇਕੱਲਾ ਹੀ ਬੋਲੀ ਜਾਂਦਾ ਨਾ।
ਇਹ ਕੀ ਬਣਨਾ ਇਹ ਰਲ ਮਿਲ।
ਹਾਂ ਬਈ, ਮਨਜੀਤ ਕੌਰ ਕਾਲਾ ਟਿੱਬਾ, ਜ਼ਿਲ੍ਹਾ ਪ੍ਰਧਾਨ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ। ਸਵਰਨਾ ਸਵਰਨਾ ਰਾਣੀ, ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਪਈਆਂ ਬਲਾਕਾਂ 'ਚੋਂ।
ਨਹੀਂ ਚਾਹ ਪੁੱਟ ਗਿਆ।
ਕਿਉਂ ਤੁਸੀਂ ਜਦੋਂ ਸਿੱਧੇ ਜਾਂਦੇ ਹੋ, ਕੰਮ ਲਿਆਉਂਦੇ ਹੋ, ਉਹਨਾਂ ਤੇ ਅੱਖ ਰੱਖੀ ਹੋਈ ਜ਼ਿਲ੍ਹਾ ਪ੍ਰਧਾਨ ਨੂੰ ਬਦਲ ਦਿਓ। ਕਿਉਂ ਮੈਂ ਪੰਜ ਛੇ ਸਾਲ, ਸੱਤ ਸਾਲ ਤੋਂ ਕੰਮ ਕਰ ਰਹੀ ਹਾਂ, ਉਹਨਾਂ ਨੇ ਇੰਨਾ ਵੀ ਪਤਾ ਵੀ ਪ੍ਰਧਾਨ ਦੇ ਮਗਰ ਪਿੱਛਾ ਨਹੀਂ ਛੱਡਦੀ, ਮੋਢੇ ਨੂੰ ਮੋਢਾ ਜੋੜ ਕੇ ਖੜੀ ਹੋਈ ਹੈ। ਮੈਂ ਹਰ ਥਾਂ ਤੇ ਬਰਾਬਰ ਬੋਲਾਂਗੀ, ਭਾਵੇਂ ਮੈਨੂੰ ਕੁਛ ਮਿਲੇ ਚਾਹੇ ਨਾ ਮਿਲੇ, ਸਾਨੂੰ ਕੁਛ ਨਰੇਗਾ ਮੇਰੀ ਚੱਲੇ ਚਾਹੇ ਨਾ ਚੱਲੇ, ਜੇ ਜ਼ਬਾਨ ਕੀਤੀ ਜ਼ਬਾਨ ਤੇ ਪੂਰੇ ਉਤਰਾਂਗੇ ਅਸੀਂ। ਉਹਨਾਂ ਇਹੋ ਹੀ ਰੱਖਿਆ। ਬਾਕੀ ਮਨਜੀਤ ਕੌਰ ਹਟ ਗਈ, ਪਰ ਜ਼ਿਲ੍ਹਾ ਪ੍ਰਧਾਨ ਹਟ ਗਏ ਬੱਗੇ ਪਿੱਛੇ। ਬੱਗੇ ਨੂੰ ਤਾਂ ਅਸੀਂ ਜਾਣਦੇ ਹੀ ਕੁਛ ਨਹੀਂ। ਬਾਕੀ ਨਵੀਂ ਪਨੀਰੀ ਆ, ਉਹਨਾਂ ਨੇ ਤਾਂ ਕੱਛ ਚ ਲੈ ਲੈਣਾ।
ਕਿਉਂ ਅੱਗੇ ਪੁਰਾਣੇ ਵਰਕਰ ਜਿੰਨੇ ਹੈਗੇ ਸਾਰੇ ਬਲਾਕ 'ਚ ਵਿਕ ਚੁੱਕੇ, ਆਪਾਂ ਤਾਂ ਵੀਡੀਓ 'ਚ ਬੋਲਾਂਗੇ, ਸਾਰੇ ਵਿਕ ਗਏ ਆ, ਵਿਕ ਚੁੱਕੇ ਨੇ। ਇਹ ਕੰਮ ਨਾ ਕਰੋ। ਜੇ ਮਸਟੋਲ ਨਿਕਲਦਾ ਹੈ, ਪ੍ਰਧਾਨ ਨੂੰ ਫੋਨ ਕਰੋ, ਜੇ ਨਾ ਜਾਣਾ ਹੈ ਪ੍ਰਧਾਨ ਨੂੰ ਫੋਨ ਕਰਕੇ ਸਲਾਹ ਨਾਲ ਜਾਓ, ਚਲੇ ਜਾਓ, ਕੋਈ ਡਰ ਨਹੀਂ, ਪੁੱਛ ਕੇ ਜਾਓ ਕਹੀਂ ਚੱਲੇ ਆ, ਅੱਜ ਅਸੀਂ ਕੰਮ ਕਢਾਉਣਾ ਹੈ ਜਾਂ ਅਸੀਂ ਡਿਮਾਂਡ ਜਮ੍ਹਾਂ ਕਰਾਉਣ ਜਾਣਾ। ਇੰਨਾ ਕਹਿੰਦਿਆਂ ਜੈ ਭੀਮ ਜੈ।
ਹਾਂਜੀ, ਪ੍ਰਧਾਨ ਜੀ ਨੇ ਜੋ ਗੱਲ ਕੀਤੀ ਉਹਦੇ ਤੇ ਅਸਰ ਕਰੋ। ਸੋਮਵਾਰ ਨੂੰ ਆਗੂਆਂ ਦੀ ਮੀਟਿੰਗ ਆ, ਆਗੂਆਂ ਦੀ ਮੀਟਿੰਗ ਆ। ਆਗੂ ਦੇ ਨਾਲ ਦੋ ਤਿੰਨ ਬੰਦੇ ਹੋਰ ਤੁਸੀਂ ਆ ਸਕਦੇ ਹੋ, ਕਿਉਂਕਿ ਆਗੂ ਸਾਡਾ ਲੇਡੀਜ਼ ਆ, ਉਹ ਆਪਦੀ ਜ਼ਿੰਮੇਵਾਰੀ ਨਾਲ ਆਪਦੇ ਪਰਿਵਾਰ ਨੂੰ ਨਾਲ ਲਿਆ ਸਕਦੀ ਹੈ। ਤਾਂ ਉੱਥੇ ਆਪਾਂ ਫੈਸਲੇ ਲੈਣੇ ਆ। ਜਿਹੜੀ ਸਰਕਾਰ ਕਹਿੰਦੀ ਸੀ ਆਪ ਆਮ ਆਦਮੀ ਦੀ ਸਰਕਾਰ ਹੈ, ਆਪ ਕੀ ਸਰਕਾਰ ਹੈ, ਉਹ ਸਰਕਾਰ ਨੇ ਅੱਜ ਨਰੇਗਾ ਤੇ ਪਾਬੰਦੀ ਲਾਤੀ ਆ। ਐਮ ਐਲ ਏ ਦੇ ਕੋਲੇ ਜਾਓ, ਪਹਿਲਾਂ ਉਹਦੇ ਸਾਈਨ ਕਰਾਓ, ਫਿਰ ਕੋਈ ਕੰਮ ਦੇਵੇ, ਉਹਦੀ ਮਰਜ਼ੀ ਹੈ ਸਾਈਨ ਕਰੇ, ਉਹਦੀ ਮਰਜ਼ੀ ਨਾ। ਵੀਡੀਓ ਤੇ ਜੀ ਆਰ ਐਸ ਤੇ ਏ ਪੀ ਓ ਤੇ ਦਬਾਅ ਬਣਿਆ, ਉਧਰੋਂ ਧਰਨਿਆਂ ਦਾ ਦਬਾਅ ਬਣਿਆ ਹੋਇਆ। ਤੁਹਾਡੇ ਬਲਾਕ ਦੇ ਵਿੱਚ ਆਪ ਆਮ ਆਦਮੀ ਦਾ ਇੱਕ ਚੇਅਰਮੈਨ, ਉਹਨੇ ਕਈ ਵਾਰ ਸਾਡੇ ਨੂੰ ਲੜਾਈ ਨਹੀਂ ਕਰਨ ਦੀ ਕੋਸ਼ਿਸ਼। ਅਸੀਂ ਕੰਮ ਕਰਨਾ ਚਾਹੁੰਦੇ, ਅਸੀਂ ਲੜਾਈ ਨਹੀਂ ਕਰਨਾ ਚਾਹੁੰਦੇ। ਇਹ ਸਾਡਾ ਸੰਵਿਧਾਨਕ ਹੱਕ ਆ, ਅਸੀਂ ਆਪਣਾ ਸੰਵਿਧਾਨਕ ਹੱਕ ਇਸਤੇਮਾਲ ਕਰਦੇ ਹਾਂ। ਇਸ ਦੇ ਸੰਬੰਧ 'ਚ ਸਾਰੇ ਮੇਟਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਪਹੁੰਚਣਾ, ਤਾਂ ਉੱਥੇ ਕੀ ਫੈਸਲਾ ਹੁੰਦਾ ਉਹ ਕਰਨਾ। ਹੋਰ ਕਿਸੇ ਨੇ ਕੋਈ ਗੱਲ ਕਰਨੀ ਵੀ?
ਵੀ ਸਾਰਿਆਂ ਨੂੰ ਲਿਜਾ ਸਕਦੀ ਹੈ ਵੀ ਜਿੰਨੇ ਆਪਾਂ ਨਰੇਗਾ ਤੇ ਲੱਗੇ ਹੋਏ ਨੇ, ਹੋਰ ਵੀ
ਹਾਂ, ਦੇਖੋ, ਉਹ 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 ਵੱਖਰੀ ਗੱਲ ਹੁੰਦੀ ਐ। ਦੇਖੋ, ਠੀਕ ਆ ਵੱਡੇ ਬਾਈ ਦੀ ਗੱਲ। ਅਸੀਂ ਮਹੀਨੇ 'ਚ ਇੱਕ ਮੀਟਿੰਗ ਕਰਦੇ ਹਾਂ, ਪਤਾ ਲੱਗਦਾ ਰਹਿੰਦਾ ਇਸ ਪਿੰਡ 'ਚ ਆ ਹੋਇਆ, ਆ ਹੋਇਆ, ਪੈਸੇ ਕਿਹਦੇ ਆਏ, ਕੰਮ ਨਹੀਂ ਕਿਹਨੂੰ ਕਿੰਨਾ।
ਇੱਥੇ ਵੀ ਰੁਕੇ ਹੋਏ ਨੇ ਨਾ ਪੈਸੇ ਇਹਨਾਂ ਦੇ।
ਇੱਕ ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਅਸੀਂ ਧਰਨਾ ਲਾਉਣੇ ਆ, ਜਿਵੇਂ ਬਾਈ ਨੇ ਕਿਹਾ ਸੀ ਅਸੀਂ ਸਾਰੇ ਜਾ ਸਕਦੇ। ਮਾੜਾ ਜਿਹਾ ਬਾਈ ਜੀ ਬੋਲੋ ਤੁਸੀਂ ਵੀ ਕੀ ਬੋਲ।
ਹਾਂ, ਨਹੀਂ ਨਹੀਂ, ਇਹ ਬੋਲਣਾ ਨਾ ਵੀ ਪੈਸੇ ਰੁਕੇ ਹੋਏ ਨੇ ਇਹਨਾਂ ਦੇ ਵੀ ਮਸਟੋਲਾਂ ਵਿੱਚ।
ਹਾਂ, ਬੋਲੋ ਖਾਂ।
ਹਾਂਜੀ, ਬੋਲੋ ਫਿਰ।
ਕਿੰਦੇ ਕਿੰਦੇ ਰੁਕੇ ਨੇ ਦੱਸੋ ਇਹਨਾਂ ਦੀ ਮੰਮੀ ਦੇ ਰੁਕੇ ਹੋਏ ਨੇ।
ਇਹਦੇ ਵੀ ਇਹ
ਉਹ ਅਪਡੇਟ ਕਰਨ ਵਾਲੇ ਬੈਂਕ 'ਚੋਂ ਆਇਆ ਨਹੀਂ ਸੀ ਖਾਤਾ, ਤਾਂ ਤਾਂ ਰੁਕੇ ਸੀ ਜੀ।
ਅੱਛਾ,
ਉਹਦੇ ਵੀ ਕੋਈ ਨਹੀਂ ਅਪਡੇਟ ਹੋਇਆ ਸੀ, ਤਾਂ ਮੈਡਮ ਕਹਿੰਦੀ ਇਹ ਤਾਂ ਨਹੀਂ ਆਣੇ ਪਿਛਲੇ, ਹੁਣ ਐਸ ਦੇ ਆਉਣਗੇ।
ਹਾਂ, ਦੂਜੇ
ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ ਜੀ, ਇਹ ਆਪਣੀ ਸਮਝ ਲਈ ਆ ਗੱਲ, ਵਿਸ਼ੇ ਤੋਂ ਬਾਹਰ ਆ।
ਠੀਕ।
ਤੁਹਾਨੂੰ ਪਤਾ ਨਾ ਉੱਪਰ ਜਹਾਜ਼ ਚੱਲਦਾ ਹੈ ਨਾ, ਜਹਾਜ਼ ਜਦੋਂ ਚੱਲਦਾ ਨਾ, ਉੱਠਦਾ, ਉਹਦਾ ਨੈੱਟ ਤੇ ਰਾਸਤਾ ਕਲੀਅਰ ਹੁੰਦਾ ਹੈ, ਹੈ ਨਾ, ਸਿੱਧਾ ਜਾਣਾ। ਤੁਹਾਨੂੰ ਪਤਾ ਨਾ ਸਮੁੰਦਰ 'ਚ ਵੀ ਇੱਕ ਜਹਾਜ਼ ਚੱਲਦਾ, ਉਹਦਾ ਵੀ ਨੈੱਟ ਤੇ ਰਾਸਤਾ ਸਿੱਧਾ ਹੁੰਦਾ ਹੈ, ਹੈ ਨਾ? ਕਿਉਂ ਬਈ ਹੁੰਦੇ ਆ ਨਾ? ਕਦੀ ਐਵੇਂ ਹੋਇਆ ਕਿ ਭਾਈ ਜਹਾਜ਼ ਰਾਸਤਾ ਭੁੱਲ ਗਿਆ?
ਸਮੁੰਦਰ ਵਾਲਾ ਚਾਹੇ ਉੱਡਣ ਵਾਲਾ? ਨਹੀਂ। ਕਦੀ ਐਵੇਂ ਹੋਇਆ ਕਿ ਤੁਹਾਡੇ ਪਿੰਡ ਦੀ ਜਗ੍ਹਾ ਦੂਸਰੇ ਪਿੰਡ ਵਾਲੇ 'ਚ ਨੈੱਟ ਨੇ ਆਪਣੇ ਆਪ ਬਦਲ ਦਿੱਤੀ? ਨਹੀਂ, ਕਦੀ ਨਹੀਂ ਹੋਇਆ। ਕਦੀ ਐਵੇਂ ਹੋਇਆ ਕਿ ਅਦਾਲਤਾਂ ਦੇ ਵਿੱਚ, ਸੈਸ਼ਨ ਕੋਰਟ 'ਚ, ਲੋਅਰ ਕੋਰਟ ਦੇ ਵਿੱਚ ਕੇਸ ਇੱਧਰ ਉੱਧਰ ਹੋ ਗਿਆ ਜੀ, ਨੈੱਟ ਸਿਸਟਮ 'ਚ ਪ੍ਰੋਬਲਮ ਆ ਗਈ? ਨਹੀਂ ਹੋਇਆ। ਕਦੀ ਇਸ ਤਰ੍ਹਾਂ ਹੋਇਆ ਕਿ ਮੀਟਰ ਜਿਹੜਾ ਹੈਗਾ ਉਹ ਤੁਹਾਡੇ ਨਾਮ ਸੀ, ਦੂਜੇ ਦੇ ਨਾਮ ਲੱਗ ਗਿਆ ਜੀ, ਨੈੱਟ 'ਚ ਪ੍ਰੋਬਲਮ ਆ ਗਈ? ਪਰ ਐਵੇਂ ਦੀ ਪ੍ਰੋਬਲਮ ਕਿਉਂ ਆ ਰਹੀ ਆ? ਆਧਾਰ ਕਾਰਡ 'ਚ ਮਿਸਟੇਕ ਹੋ ਗਈ, ਤੁਹਾਡੇ ਖਾਤੇ 'ਚ ਮਿਸਟੇਕ ਹੋ ਗਈ। ਇਹ ਗਰੀਬਾਂ ਦਾ ਕਾਨੂੰਨ ਆ, ਇਹਨੂੰ ਬੈਠਣ ਵਾਲੇ ਉੱਥੇ ਪੰਗੇ ਲੈਂਦੇ ਨੇ ਵੀ ਇਹਨਾਂ ਨੂੰ ਖਰਾਬ ਕਰੋ, ਕੰਮ ਕਰਾ ਲਓ, ਪੈਸੇ ਨਾ ਪਵਾਓ। ਪੈਸੇ ਜੇ ਪਵਾਤੇ ਤੇ ਇਹਨਾਂ ਦੀ ਅੰਦਰੋਂ ਇੱਛਾ ਕਰੇਗੀ, ਬਾਰ-ਬਾਰ ਕੰਮ ਮੰਗਣਗੇ, ਹੈ ਨਾ, ਬਾਰ-ਬਾਰ ਕੰਮ ਮੰਗਣਗੇ, ਖਰਾਬ ਕਰ ਲਓ। ਲੈ ਜੀ ਤੁਸੀਂ ਐਨ ਪੀ ਸੀ ਨਹੀਂ ਕਰਾਈ, ਲੈ ਜੀ ਤੁਸੀਂ ਕੇ ਵਾਈ ਸੀ ਨਹੀਂ ਕਰਾਈ, ਲੈ ਜੀ ਤੁਹਾਡੇ ਮਿਸਟੇਕ ਆ ਗਿਆ। ਮਿਸਟੇਕ ਮਿਸਟੂ ਕੋਈ ਨਹੀਂ ਹੈਗਾ। ਜਦੋਂ ਤੁਸੀਂ ਇਕੱਠੇ ਹੋ ਗਏ ਨਾ, ਉਦੋਂ ਐਟੋਮੈਟਿਕਲੀ ਸਾਰਾ ਕੁਝ ਸੈੱਟ ਹੋ ਜਾਊਗਾ। ਉਦੋਂ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਹੁਣ ਇਕੱਠੇ ਹੋ ਗਏ ਆ, ਹੁਣ ਸਾਡੀ ਖੈਰ ਨਹੀਂ ਹੈ ਨਾ। ਹਾਂ ਬਈ, ਹੋਰ ਕੋਈ ਗੱਲ ਕਰਨੀ ਚਾਹੁੰਦੇ?
ਹੋਰ ਵਿੱਚ ਜਿਹਦਾ ਆਪਾਂ ਪ੍ਰਧਾਨ ਜੀ ਇਹਨਾਂ ਦੇ ਘਰੇ ਗਏ ਸੀ, ਉਹਦਾ ਮਸਟੋਲ ਤੇ ਸਾਰਿਆਂ ਦਾ ਨਾਂ ਆ ਗਿਆ।
ਹੂੰ। ਹਾਂ,
ਫਿਰ ਮਸਟੋਲ ਭਰਿਆ, ਅੱਧਾ ਨਾਂ ਨਹੀਂ ਪਾਏ।
ਦੇਖੋ
ਇਹਨਾਂ ਨਹੀਂ, ਉਹਨਾਂ ਦੀ ਗੱਲ ਵੀ ਜਿਹਦਾ ਤੂੰ ਹਜੇ ਵੀ ਟਿੱਕ
ਰਾਜੇ, ਤੁਸੀਂ ਦੱਸੋ ਤਾਂ ਸਹੀ, ਤੁਸੀਂ
ਹਾਂ
ਟਿੱਕ ਮਾਰ ਕਰਦੇ ਨੇ, ਜਿਹਦਾ ਉਹਦਾ ਨਾਂ ਨਹੀਂ ਵਿੱਚ ਆਇਆ।
ਦੱਸੋ। ਮੈਂ ਕਿਹਾ ਤੁਸੀਂ ਦੱਸੋ, ਉਹਦਾ ਹੱਲ ਹੈਗਾ ਜੇਕਰ ਦੱਸੋਗੇ ਤਾਂ।
ਵੀ ਸਰਨਾ ਤੂੰ ਫਿਰ ਇਹਨੂੰ
ਦੱਸਿਆ ਸੀ।
ਕਿਹਨੂੰ ਦੱਸਿਆ ਸੀ
ਉਹ ਕਹਿੰਦੀ ਕੱਟੇ ਹੋਏ ਨੇ ਨਾ ਇਹ ਕਾਟ ਕੱਟੇ ਹੋਏ ਨੇ ਕਿਸੇ ਦੇ ਦਿਨ।
ਪਹਿਲੇ ਚ ਆ ਗਏ ਨੇ ਤੇ ਬਾਅਦ ਚ ਕਿਉਂ ਨਹੀਂ?
ਰਾਜੇ? ਜੇ ਤੁਸੀਂ
ਤੁਸੀਂ ਅੰਕਲ ਨੂੰ ਤਾਂ ਨਹੀਂ ਨਾ ਦੱਸਿਆ?
ਉਹ ਕਹਿੰਦੀ ਹੈ, ਉਹ ਆਂਦੀ ਟਰੱਕ।
ਉਹ ਤੁਸੀਂ ਉਹ ਬਲਾਕ ਨੂੰ ਛੱਡੋ, ਬਲਾਕ ਤਾਂ ਕਰਨਾ ਹੀ ਐਵੇਂ।
ਨਹੀਂ, ਬਲਾਕ ਵਾਲੇ ਤਾਂ ਵੇਖੋ, ਉਹ ਤਾਂ ਕਹਿੰਦੇ ਆ ਕਿ
ਹਾਂ, ਇਹ ਨਾ
ਉਹ ਤਾਂ ਕਹਿੰਦੇ ਆ।
ਆਹ ਬੰਦੇ ਆਉਂਦੇ ਸਾਡੀ ਜਾਨ ਖਾਂਦੇ, ਆਣੇ ਨਹੀਂ ਚਾਹੀਦੇ।
ਵੀ ਪੈਨਸ਼ਨ ਵਾਲੇ ਕੀ ਨੇ, ਉਹ ਤਾਂ ਨਹੀਂ ਕਰ ਸਕਦੇ।
ਪਿੰਡਾਂ ਵਾਲੇ ਜਿਹੜੇ ਕਹਿੰਦੇ ਆ ਅਸੀਂ ਚੌਧਰੀ ਸੀਗੇ, ਸਾਡੀ ਮੁੱਛ ਖੜੀ ਹੁੰਦੀ ਸੀ, ਸਾਡੇ ਲੋਕ ਬਜ਼ੁਰਗਾਂ 'ਚ ਬੈਠੇ ਰਹਿੰਦੇ ਸੀਗੇ ਪੈਰਾਂ 'ਚ, ਅਸੀਂ ਇੱਥੇ ਚੌਧਰੀ ਹੁੰਦੇ ਸੀ। ਅੱਜ ਇਹ ਕੁੜੀ ਜਾ ਕੇ ਦਫ਼ਤਰਾਂ 'ਚ ਕੰਮ ਕਰਨ ਲੱਗ ਪਈ, ਸਾਡੀ ਤਾਂ ਇੱਜ਼ਤ ਘਟ ਗਈ ਆ, ਸਾਨੂੰ ਹੁਣ ਕੋਈ ਪੁੱਛਦਾ ਨਹੀਂ ਹੈ, ਹਨਾ? ਹੁਣ ਜਿਵੇਂ ਉਹ ਕਹਿਣਗੇ ਉਵੇਂ ਕਰਨਾ ਕਿ ਜਿਵੇਂ ਤੁਹਾਡਾ ਟੀਚਰ ਕਹਿੰਦਾ, ਮਾਸਟਰ ਕਹਿੰਦਾ, ਉਵੇਂ ਕਰਨਾ?
ਹੁਣ ਤੇ ਜੋ ਕਰਨਾ ਇਹ ਹੁਣ ਜਿੰਨੇ ਆਪਾਂ ਲੱਗੇ ਹੋਏ ਆ, ਇਹਨਾਂ ਚੋਂ ਨਾ ਨਵਾਂ ਮਸਟਾਲ, ਇਹਨਾਂ ਚੋਂ ਕੋਈ ਚਾਰ ਪੰਜ ਆਵਣ ਹੀ ਨਾ, ਉਹਦਾ ਦਿਲ ਕਿੱਥੇ ਜਾਵੇ ਨੇ। ਹੁਣ ਤਾਂ ਗਰਮੀ ਚ ਲੱਗ ਲੱਗ ਤੇ ਤੇ।
ਦੇਖੋ, ਤੁਸੀਂ ਕਮੇਟੀ ਬਣਾਓ ਜੀ, ਇਹਨਾਂ ਦੇ ਇਕੱਲੇ ਦਾ ਨਾ ਛੱਡੋ, ਕਮੇਟੀ ਬਣਾਓ, ਠੀਕ ਹੈ?
ਠੀਕ ਆ।
ਇਵੇਂ ਨਹੀਂ ਹੈ। ਜੇ ਕੰਮ ਕਰਨਾ ਨਾ ਤਾਂ ਵੇਖੋ, ਮੈਂ ਵੀ ਮੈਂ ਕੋਈ ਇਕੱਲਾ ਨਰੇਗਾ ਦਾ ਕੰਮ ਨਹੀਂ ਕਰਦਾ, ਮੈਂ ਆਪਦੇ ਲੋਕਾਂ ਦਾ ਸਮਾਜਿਕ ਇਕੱਠਾ ਕੰਮ ਕਰਦਾ, ਸਾਰਿਆਂ ਨੂੰ ਲੈਣਾ। ਬੇਸ਼ੱਕ ਭਾਵੇਂ ਕੋਈ ਮੇਰੇ ਨਾਲ ਲੜਿਆ, ਉਹਦੇ ਨਾਲ ਵੀ ਮੈਂ ਗੱਲ ਕਰਨੀ ਹੈ। ਲੜੇ ਤੋਂ ਗੱਲ ਆ ਗਈ ਕਿ ਮੇਰੇ ਪਿੰਡ ਦੇ ਵਿੱਚ ਬਹੁਤ ਵੱਡੀ ਦੁਸ਼ਮਣੀ ਸੀਗੀ, ਪਰ ਉੱਥੇ ਪੰਚਾਇਤ ਦੀ ਜਗ੍ਹਾ 'ਚ ਉਹਨਾਂ ਨੇ ਮਕਾਨ ਬਣਾ ਲਿਆ।
ਬਾਪੂ ਕਿੱਧਰ ਨਿਕੜ ਜਾਂਦੇ ਸਾਰੇ?
ਜਦੋਂ ਅਸੀਂ ਜਿੱਤਣ ਲੱਗ ਪਏ ਤੇ ਮੇਰੀ ਮਾਂ ਨੂੰ ਘਰੇ ਲੈ ਆਏ। ਤੁਹਾਡੀ ਤਾਂ ਦੁਸ਼ਮਣੀ ਬੜੀ ਸੀ, ਤੁਸੀਂ ਉਹਨਾਂ ਤੇ ਕਬਜ਼ਾ ਕਰਾ ਰਹੇ, ਆਪਦੇ ਮੁੰਡੇ ਨੂੰ ਰੋਕੋ। ਮੈਂ ਪੰਚਾਇਤ ਦੇ ਸਾਹਮਣੇ ਤਾਂ ਕਹਿ ਦਿੱਤਾ ਵੀ ਮਾਤਾ ਕੋਈ ਗੱਲ ਨਹੀਂ, ਰੁਕ ਜਾਣਾ। ਪਰ ਮੈਂ ਮਾਤਾ ਨੂੰ ਕਿਹਾ ਵੀ ਤੂੰ ਬੈਠ ਜਾ, ਹੁਣ ਇਹਨਾਂ ਨੂੰ ਜਾਣ ਦੇ ਪੰਚਾਇਤ ਨੂੰ, ਤੂੰ ਬੱਚਿਆਂ ਨੂੰ ਮਿਲ ਕੇ ਜਾਈਂ। ਰਾਤ ਨੂੰ ਉਹਨੂੰ ਕਿਹਾ ਵੀ ਮੈਂ ਤੇਰੇ ਆਖੇ ਨਹੀਂ ਲੱਗਣਾ। ਮੇਰੀ ਮਾਂ ਕੀ ਕਹਿਣ ਲੱਗੀ? ਮੇਰੀ ਮਾਂ ਕਹਿਣ ਲੱਗੀ, ਲੈ ਉਹ ਆਪਣੀ ਦੁਸ਼ਮਣੀ ਬੜੀ ਸੀ। ਮੈਂ ਕਿਹਾ ਇਹ ਵੀ ਅੱਜ ਸਾਡੇ ਬਜ਼ੁਰਗਾਂ ਦਾ ਨਾਮ ਉੱਚਾ ਹੋਣਾ, ਦੁਸ਼ਮਣੀ ਦੇ ਹੁੰਦਿਆਂ ਵੀ ਉਹਨਾਂ ਨੇ ਉਹਨਾਂ ਨੂੰ ਪੰਚਾਇਤ ਦੀ ਜਗ੍ਹਾ ਤੇ ਕਬਜ਼ਾ ਕਰਾਤਾ। ਪਿੰਡ ਮੇਰਾ ਚੱਕਟਾਲੀ ਵਾਲਾ ਉਰਫ ਮੌਲਵੀ ਵਾਲਾ ਸੀਗਾ। ਉੱਥੇ ਅੱਜ ਵੀ ਚਲੇ ਜਾਓ, ਦਾਣਾ ਮੰਡੀ ਦੇ ਨਾਲ ਪੰਚਾਇਤ ਦੀ ਘਰ ਦੇ ਵਿੱਚ ਘਰ ਬੈਠੇ ਹੋਏ ਆ ਤੇ ਵੀਡੀਓ ਜੇਸੀਬੀ ਲੈ ਕੇ ਗਿਆ ਸੀ ਭਜਾਤਾ। ਠੀਕ ਹੈ, ਨੋਟਿਸ ਆਏ ਭਜਾਤੇ। ਐਸਡੀਐਮ ਨੇ ਤਲਬ ਕੀਤਾ ਉਹ ਪੰਚਾਇਤ ਨੂੰ। ਪੰਚਾਇਤ ਕਹਿਣ ਲੱਗੀ ਪੰਚਾਇਤੀ ਜਗ੍ਹਾ ਹੈ। ਆਪਣਾ ਬੜਾ ਵਧੀਆ ਜਵਾਬ ਸੀ, ਪੰਚਾਇਤੀ ਬਣਾ ਬ- ਪੰਚਾਇਤੀ ਪੰਚਾਇਤ ਬਣਾਈ ਕਿਹਨੇ ਆ? ਪਿੰਡ ਦੇ ਲੋਕਾਂ ਨੇ ਵੋਟ ਪਾਈ, ਪਿੰਡ ਦੇ ਲੋਕਾਂ ਨੇ ਪੰਚਾਇਤ ਨੂੰ, ਤਾਂ ਪੰਚਾਇਤ ਬਣੀ। ਜਿਹੜੀ ਪਿੰਡ ਦੀ ਜ਼ਮੀਨ ਆ, ਜਿਹਨੇ ਵੋਟ ਪਾਈ ਆ, ਉਹ ਕੁਛ ਨਹੀਂ ਲੱਗਦਾ, ਉਹ ਵੀ ਪੰਚਾਇਤ ਜਿੰਨਾ ਬਰਾਬਰ ਦਾ ਹਿੱਸੇ ਦਾ ਹੱਕ ਆ।
ਨਾ ਕਹੇ।
ਇਹ ਤਾਂ ਪਰ ਅਸੀਂ ਤਾਂ ਪ੍ਰਧਾਨ ਜੀ ਨੇ ਅਗਾ ਨਵਾਂ ਹੀ ਸਰਪੰਚ ਬਣ ਗਿਆ ਨਾ, ਅਸੀਂ ਤਾਂ ਇਹਨਾਂ ਨੂੰ ਹੀ ਰੱਖਣਾ ਹੈ।
ਸੰਵਿਧਾਨ ਕੀ ਕਹਿੰਦਾ ਹੈ, ਹੈਨਾ? ਹਾਂ, ਅੱਛਾ ਸੁਣੋ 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 ਜੀ, ਸੰਵਿਧਾਨ ਕੀ ਕਹਿੰਦਾ ਹੈ?
ਅਗਾ ਇਹ ਛੱਡ ਜਾਂਦੇ, ਉਹ ਇਹਨਾਂ ਦੀ ਮਰਜ਼ੀ ਹੈ ਨਹੀਂ।
ਆਂਦਾ ਬੇਸਹਾਰਾ ਨੂੰ ਪੰਜ ਮਰਲੇ ਰਿਹਾਇਸ਼ੀ ਪਲਾਟ ਦੇਣਾ ਹੈ, ਬੇਸਹਾਰਾ ਨੂੰ ਕਲੋਨੀ ਪਾ ਕੇ ਦੇਣੀ ਹੈ। ਪੰਜ ਮਰਲੇ ਰਿਹਾਇਸ਼ੀ ਪਲਾਟ ਦੇ ਵਿੱਚ ਕਲੋਨੀ ਪਾ ਕੇ ਦਿਓ। ਕਾਨੂੰਨ ਨੂੰ ਮੰਨੋਗੇ ਤੁਸੀਂ ਕਿ ਆਪਦੇ ਜਿਹੜਾ ਉਹ ਘੜਮ ਚੌਧਰੀ ਵਾਲੇ ਜਿਹੜੇ ਧੱਕੇ ਨੇ ਉਹਨਾਂ ਨੂੰ ਮੰਨੋਗੇ? ਐਸਡੀਐਮ ਕੋਲੋਂ ਵੀ ਉਹਨਾਂ ਨੂੰ ਭਜਾਇਆ। ਦੇਖੋ, ਕਾਨੂੰਨ ਜਾਰੀ ਚੀਜ਼ ਆ, ਹੱਕ ਸਾਰੀ ਚੀਜ਼। ਇਸ ਲਈ ਸਾਥ ਦਿਓ, ਗੱਲ ਹੀ ਕੋਈ ਨਹੀਂ।
ਆ ਇਹਨੂੰ ਕਹ ਹਾਜ਼ਰੀ ਲੱਗਣੀ ਨਾ ਜਾਵੇ।
ਠੀਕ ਹੈ, ਅੱਗੇ ਤੋਂ ਧਿਆਨ ਰੱਖਿਓ ਜੀ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਬਾਅਦ ਨਾ।